ਚੈਨਲ ਤੇ। ਤੇ ਆਪਾਂ ਆਏ ਅੱਜ ਹਰੀਕੇ ਹੈਡ ਤੇ, ਸਤਲੁਜ ਤੇ ਬਿਆਸ ਦਰਿਆ ਜਿੱਥੇ ਇਕੱਠੇ ਹੁੰਦੇ ਆ, ਉਹ ਤੋਂ ਅੱਗੇ ਆਪਾਂ ਆਪਾਂ ਆਏ ਆਪਣੇ ਪਿੰਡ ਦੇ ਮੱਥੇ, ਪਿੰਡ ਸਭਰਾ ਦੇ ਮੱਥੇ ਤੇ ਜਿਹੜਾ ਦਰਿਆ ਪੈਂਦਾ ਉਧਰਲੀ ਸਾਈਡ ਤੇ, ਪੈਂਤੀ ਨੰਬਰ ਮਰੜੇ ਦੇ ਉੱਪਰ। ਤੇ ਆਏ ਹਾਂ ਦਰਿਆ ਦੇ ਹਾਲਾਤ ਵੇਖਣ। ਤੇ ਪਾਣੀ ਹੋਇਆ ਬਹੁਤ ਜ਼ਿਆਦਾ ਦਰਿਆ ਦੇ ਵਿੱਚ, ਤੇ ਦਿਖਾਉਨੇ ਆ ਤੁਹਾਨੂੰ ਕਿਵੇਂ ਘੁੰਮਣ ਘੇਰੀਆਂ ਪੈਂਦੀਆਂ ਤੇ ਛੱਲਾਂ। ਆਹ ਵੇਖ ਲਓ, ਤੇ ਜਿੰਨੀਆਂ ਫਸਲਾਂ ਸੀ ਪਿੱਛੇ ਸਾਰੀਆਂ ਬਰਬਾਦ ਹੋ ਗਈਆਂ ਕਿਸਾਨਾਂ ਦੀਆਂ, ਤੇ ਬਹੁਤ ਭਾਰੀ ਨੁਕਸਾਨ ਕੀਤਾ ਇਹਨੇ। ਇਧਰੋਂ ਆਪਾਂ ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲੋਂ ਵੀ ਆਇਆ ਸੀ ਦੋ ਹਜ਼ਾਰ ਤੇਈ ਚ ਇਹ ਸਤਲੁਜ ਦਰਿਆ 'ਚ ਫਲੱਡ, ਤੇ ਸੇਮ ਹੁਣ ਦੋ ਹਜ਼ਾਰ ਪੱਚੀ ਚ ਆ ਗਿਆ। ਉਦੋਂ ਇੱਥੋਂ ਹੀ ਆਪਣੇ ਪਿੰਡ ਲਾਗੋਂ ਬੰਨ੍ਹ ਟੁੱਟਾ ਸੀ ਤੇ ਘੱਟੋ ਘੱਟ ਚਾਲੀ ਪੰਜਾਹ ਪਿੰਡਾਂ ਦਾ ਨੁਕਸਾਨ ਹੋਇਆ ਸੀ। ਤੇ ਉਹੋ ਸਥਿਤੀ ਹੁਣ ਫੇਰ ਬਣੀ ਪਈ ਆ। ਆ ਤੁਸੀਂ ਵੇਖ ਸਕਦੇ ਜੇ ਕਿਵੇਂ ਘੁੰਮਣ ਘੇਰੀਆਂ ਪੈਂਦੀਆਂ, ਤੇ ਆ ਹਜ਼ਾਰਾਂ ਕਿਲੋਮੀਟਰ ਤੱਕ ਪਾਣੀ ਪਾਣੀ ਆ। ਤੇ ਇੱਧਰ ਹੈਗਾ ਬੰਨ੍ਹ, ਇਸ ਤੋਂ ਅੱਗੇ ਆਪਣਾ ਪਿੰਡ ਆ ਤਿੰਨ ਕੁ ਕਿਲੋਮੀਟਰ ਦੂਰ, ਤੇ ਇਸ ਤੋਂ ਇਹ ਬੰਨ੍ਹ ਦੇ ਪਰਲੀ ਸਾਈਡ ਤੇ ਉਹ ਸਾਹਮਣੇ ਹੈਗੀ ਆ ਜ਼ਮੀਨਾਂ ਅੱਗੇ, ਤੇ ਕਾਫੀ ਜਗ੍ਹਾ ਨੀਵੀਂ ਆ, ਉਹ ਜ਼ਮੀਨਾਂ ਨੀਵੀਆਂ। ਤੇ ਇੱਧਰੋਂ ਅੱਗੋਂ ਟੁੱਟਾ ਸੀ ਦੋ ਹਜ਼ਾਰ ਤੇਈ ਚ ਬੰਨ੍ਹ, ਤੇ ਬਹੁਤ ਵੱਡਾ ਨੁਕਸਾਨ ਹੋਇਆ ਸੀ। ਤੇ ਉਦੋਂ ਖਾਲਸਾ ਏਡ ਵਾਲਿਆਂ ਨੇ ਤੇ ਸਰ ਸਰਹਾਲੀ ਸਾਹਿਬ ਵਾਲੇ ਬਾਬਿਆਂ ਨੇ, ਹੋਰ ਵੀ ਜਿਹੜੀਆਂ ਸੰਸਥਾ ਸੀ, ਸਾਰਿਆਂ ਨੇ ਰਲ ਮਿਲ ਕੇ ਫਿਰ ਉਹ ਬੰਨ੍ਹ ਬੰਨ੍ਹਿਆ ਸੀ। ਕਾਫੀ ਦਿਨ ਲੱਗ ਗਏ ਸੀ ਤੇ ਬੜਾ ਭਾਰੀ ਨੁਕਸਾਨ ਹੋਇਆ ਸੀ। ਤੇ ਹੁਣ ਫੇਰ ਉਹੀ ਸਥਿਤੀ ਬਣੀ ਪਈ ਆ। ਆਹ ਤੁਸੀਂ ਦੇਖ ਸਕਦੇ ਜੇ ਪਾਣੀ ਦੀ ਸਪੀਡ ਦੇਖੋ ਕਿਵੇਂ ਆ, ਗੋਲੀ ਵਾਂਗੂ ਪਾਣੀ ਜਾਂਦਾ ਇੱਥੋਂ, ਬਹੁਤ ਜ਼ਿਆਦੀ ਸਪੀਡ ਆ। ਆ ਮੈਂ ਖੜਾ ਮਰੜੇ ਦੇ ਉੱਪਰ ਪੱਥਰਾਂ ਦੇ ਬਿਲਕੁਲ ਕੰਢੇ ਤੇ। ਤੇ ਇਹਦੇ ਵਿੱਚ ਇਹ ਦਰਿਆ ਨਹੀਂ ਆ ਦੋਸਤੋ, ਇਹਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਵੀ, ਮਾਲਕੀ ਜ਼ਮੀਨਾਂ ਵਾ, ਤੇ ਉਹ ਸਾਰੀਆਂ ਜਦੋਂ ਦਰਿਆ ਦਾ ਪਾਣੀ ਆਉਂਦਾ ਸਾਰੀਆਂ ਡੁੱਬ ਜਾਂਦੀਆਂ। ਆਹ ਤੁਸੀਂ ਦੇਖ ਸਕਦੇ ਕਿੰਨੀ ਦੂਰ ਤੱਕ। ਤੇ ਇੱਧਰ ਸਾਰੇ ਆ ਫਸਲਾਂ ਸੀ, ਕਿਸੇ ਦਾ ਝੋਨਾ ਸੀ, ਕਿਸੇ ਦੇ ਪੱਠੇ ਸੀ, ਚਾਰਾ ਸੀ, ਕਿਸੇ ਦੀ ਮੂੰਗੀ ਸੀ, ਤਿਲ ਸੀ, ਮੱਕੀ, ਸਾਰਾ ਕੁਛ ਤਬਾਹ ਹੋ ਗਿਆ। ਤੇ ਜਦੋਂ ਵੀ ਪਾਣੀ ਆਉਂਦਾ ਬਹੁਤ ਵੱਡਾ ਨੁਕਸਾਨ ਕਰਦਾ। ਤੇ ਇਸ ਵਾਰ ਫੇਰ ਪਾਣੀ ਕਾਹਦਾ, ਫਲੱਡ ਹੀ ਆ ਗਏ, ਤੇ ਬੰਨ੍ਹ ਦਾ ਫੇਰ ਰਿਸਕ ਆ ਬੰਨ੍ਹ ਟੁੱਟਣ ਦਾ। ਤੇ ਜੇ ਬੰਨ੍ਹ ਟੁੱਟਦਾ ਤੇ ਫਿਰ ਘੱਟੋ ਘੱਟ ਚਾਲੀ ਪੰਜਾਹ ਪਿੰਡ ਜਿਹੜੇ ਆ ਉਹਨਾਂ ਦਾ ਨੁਕਸਾਨ ਹੁੰਦਾ ਪਾਕਿਸਤਾਨ ਤੱਕ। ਜਦੋਂ ਦੋ ਹਜ਼ਾਰ ਤੇਈ ਚ ਟੁੱਟਾ ਹੈ ਉਦੋਂ ਵੀ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ।
ਆਹ ਤੁਸੀਂ ਪਾਣੀ ਦੀ ਸਪੀਡ ਚੈੱਕ ਕਰੋ ਕਿਵੇਂ। ਉਹ ਮੈਂ ਜ਼ਿਆਦਾ ਲਾਗੇ ਨਹੀਂ ਜਾ ਸਕਦਾ ਕਿਉਂਕਿ ਡਰ ਬੜਾ ਲੱਗਦਾ। ਇੱਥੋਂ ਤੁਹਾਨੂੰ ਦਿਖਾਉਣਾ। ਆਹ ਵੇਖੋ ਕਿਵੇਂ ਆਵਾਜ਼ ਤੁਸੀਂ ਸੁਣਦੀ ਹੋਣੀ ਤੁਹਾਨੂੰ। ਇਹ ਹੈਗਾ ਮਿੱਤਰੋ ਸਤਲੁਜ ਤੇ ਬਿਆਸ ਦਰਿਆ, ਦੋਵੇਂ ਦਰਿਆ ਇਹਦੇ ਵਿੱਚ ਰਲਦੇ ਆ ਹਰੀਕੇ ਹੈਡ ਤੋਂ। ਤੇ ਹਰੀਕੇ ਹੈਡ ਤੋਂ ਆਪਾਂ ਖੜੇ ਆ ਤਕਰੀਬਨ ਚਾਰ ਪੰਜ ਕਿਲੋਮੀਟਰ ਅੱਗੇ, ਜਿੱਥੇ ਹਰੀਕੇ ਹੈਡ ਵਾਲਾ ਪੁਲ ਆ, ਉਸ ਤੋਂ ਅੱਗੇ ਖੜੇ ਆ ਆਪਾਂ ਚਾਰ ਪੰਜ ਕਿਲੋਮੀਟਰ ਬੰਨ੍ਹ ਦੇ ਉੱਪਰ। ਤੇ ਆਪਾਂ ਆਏ ਹਾਂ ਇਹਦੀ ਸਥਿਤੀ ਵੇਖਣ ਦਰਿਆ ਦੀ ਵੀ ਪਾਣੀ ਕੁਛ ਘਟਿਆ ਜਾਂ ਨਹੀਂ, ਪਰ ਨਹੀਂ, ਅਜੇ ਕੋਈ ਇਹਦੇ 'ਚ ਘਟਿਆ ਨਹੀਂ ਪਾਣੀ, ਸਗੋਂ ਸਪੀਡ ਵੱਧਦੀ ਪਈ ਆ ਪਾਣੀ ਦੀ। ਤੇ ਪਾਣੀ ਇੱਧਰ ਬੰਨ੍ਹ ਦੇ ਨਾਲ, ਬਿਲਕੁਲ ਬੰਨ੍ਹ ਦੇ ਨਾਲ ਟੱਚ ਆ ਤੇ ਬਹੁਤ ਵੱਡਾ ਰਿਸਕ ਆ। ਜਿੱਥੋਂ ਕਿਤੇ ਬੰਨ੍ਹ ਕਮਜ਼ੋਰ ਹੁੰਦਾ, ਉੱਥੇ ਟੁੱਟਣ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ। ਤੇ ਮੈਂ ਤੁਹਾਨੂੰ ਉੱਪਰ ਜਾ ਕੇ ਦਿਖਾਉਣਾ ਆ ਬੰਨ੍ਹ, ਤੇ ਉੱਪਰੋਂ ਜਾ ਕੇ ਦਰਿਆ ਦੂਜੀ ਸਾਈਡ ਤੋਂ ਵੀ ਦਿਖਾਉਣਾ। ਕਿੱਦਾਂ ਮਿੱਤਰਾ? ਆ ਆਪਣਾ ਮਿੱਤਰ ਆਇਆ ਨਾਲ। ਤੇ ਇੱਧਰ ਤੁਹਾਨੂੰ ਦਿਖਾਉਣਾ ਮੈਂ। ਉਹ ਤੁਸੀਂ ਦੇਖ ਸਕਦੇ ਮਿੱਤਰੋ, ਘਰ ਬਿਲਕੁਲ ਦਰਿਆ ਦੇ ਕੰਢੇ ਤੇ ਆ। ਤੇ ਉਹ ਘਰ ਕੋਲ ਅਸੀਂ ਪਹਿਲਾਂ ਗਏ ਹਾਂ ਤੇ ਉਹਨਾਂ ਦੇ ਨਾ ਬਿਲਕੁਲ ਨਾਲ, ਘਰ ਦੇ ਨਾਲ ਟੱਚ ਹੋ ਕੇ ਜਾਂਦਾ ਪਿਆ ਪਾਣੀ। ਤੇ ਜੇ ਥੋੜਾ ਜਿਹਾ ਪਾਣੀ ਹੋਰ ਵੱਧਦਾ ਤੇ ਘਰ ਉਹ ਵੀ ਡੁੱਬ ਜਾਣਾ ਉਹਨਾਂ ਦਾ। ਤੇ ਪਹਿਲਾਂ ਹੀ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਦਰਿਆ ਨੇ। ਆਹ ਦੇਖ ਸਕਦੇ ਤੁਸੀਂ, ਇਹ ਅੱਗੇ ਪਾਕਿਸਤਾਨ ਨੂੰ ਜਾਂਦਾ ਹੈ ਦਰਿਆ। ਇਸ ਤੋਂ ਪਾਰ ਵੀ ਕਿਸਾਨਾਂ ਦੀਆਂ ਫਸਲਾਂ ਉਹ ਸਾਰੀਆਂ ਡੁੱਬ ਗਈਆਂ ਹਨ। ਆ ਬੂਝੇ ਜੇ ਦਿਖਦੇ ਪਏ ਆ, ਪਰ ਫਸਲ ਤਕਰੀਬਨ ਪਾਣੀ ਦੀ ਮਾਰ ਹੇਠ ਸਾਰੀ ਡੁੱਬ ਗਈ। ਪਾਣੀ ਪਾਣੀ ਨੇ ਫਸਲ ਖਰਾਬ ਕਰਤੀ ਸਾਰੀ। ਕਿੱਦਾਂ ਗੋਰੇ ਵੀਰ, ਠੀਕ ਠਾਕ ਆ? ਵਧੀਆ ਵਧੀਆ, ਹੋਰ ਠੀਕ ਠਾਕ?
ਕਦੋਂ ਦਾ ਆਇਆ ਤੂੰ?
ਹੋ ਗਏ ਤਿੰਨ ਕੁ ਮਹੀਨੇ। ਹੋਰ ਨਿਸ਼ਾਨ ਵੀਰ, ਠੀਕ ਠਾਕ? ਪਾਣੀ ਯਾਰ ਵੇਖਣ ਆਏ ਹਾਂ ਤੇ ਪਾਣੀ ਅਜੇ ਘਟਿਆ ਨਹੀਂ ਕੋਈ ਹੈ ਨਾ, ਵੱਧਦਾ ਇਹਦਾ, ਸਪੀਡ ਬੜੀ ਤੇਜ਼ ਪਾਣੀ ਦੀ।
ਵਧਣ ਦਿਆ। ਹੁਣ ਕਦੋਂ ਵਾਪਸੀ ਆ?
ਇੱਕੋ ਮਿੰਟ।